ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਕਰਨਾਟਕਾ ਹਾਈ ਕੋਰਟ ਦੇ ਦੁਆਰਾ ਇਹ ਰਿਟ ਨੰਬਰ 405 2023 ਦੇ ਵਿੱਚ ਪੈਨਸ਼ਨਰ ਦੇ ਲਾਈਫ ਸਰਟੀਫਿਕੇਟ ਸਬਮਿਟ ਕਰਵਾਉਣ ਦੇ ਬਾਰੇ ਦਿੱਤੇ ਗਏ ਇੱਕ ਅਹਿਮ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ। ਅੱਜ ਦੀ ਵੀਡੀਓ ਨਾਲ ਜੁੜੇ ਰਹਿਣਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਹਰੇਕ ਸਾਲ ਨਵੰਬਰ ਮਹੀਨੇ ਦੇ ਵਿੱਚ ਦਿੱਤੇ ਜਾਣ ਵਾਲੇ ਹਰੇਕ ਪੈਨਸ਼ਨਰ ਦੇ ਲਈ ਲਾਈਫ ਸਰਟੀਫਿਕੇਟ ਸੰਬੰਧੀ ਕਰਨਾਟਕਾ ਹਾਈ ਕੋਰਟ ਨੇ ਇਹ ਰਿਟ ਨੰਬਰ 405 2023 ਦੇ ਵਿੱਚ ਇੱਕ ਮਹੱਤਵਪੂਰਨ ਫੈਸਲਾ ਦਿੱਤਾ ਹੈ, ਜਿਸ ਦੇ ਤਰੀਕੇ ਜਾਣਕਾਰੀ ਹਰੇਕ ਪੈਨਸ਼ਨਰ ਦੇ ਲਈ ਰੱਖਣੀ ਬਹੁਤ ਹੀ ਜ਼ਰੂਰੀ ਹੈ। ਤਾਂ ਇਸ ਦੇ ਵਿੱਚ ਲਿਖਿਆ ਹੈ ਕਿ 405 2023 ਕੋਰਟ ਇਹ ਜਿਹੜਾ ਲਾਈਫ ਸਰਟੀਫਿਕੇਟ ਬਾਏ ਪੈਨਸ਼ਨਰ ਦਾ, ਇਹ ਕੀ ਕਰਨਾਟਕਾ ਹਾਈ ਕੋਰਟ ਦੇ ਦੁਆਰਾ ਇਹ ਜੋ ਫੈਸਲਾ ਦਿੱਤਾ ਗਿਆ ਹੈ ਰਿਟ ਨੰਬਰ 405 2023 ਦੇ ਵਿੱਚ, ਇਸ ਦੇ ਵਿੱਚ ਕੀ ਕਿਹਾ ਗਿਆ ਹੈ ਕਿ ਜੇਕਰ ਕਿਸੇ ਪੈਨਸ਼ਨਰ ਨੇ ਆਪਣਾ ਲਾਈਫ ਸਰਟੀਫਿਕੇਟ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਕਰਵਾਇਆ, ਤਾਂ ਉਸ ਦੀ ਪੈਨਸ਼ਨ ਰੋਕੇ ਜਾਣ ਤੋਂ ਪਹਿਲਾਂ ਇਹ ਬੈਂਕ ਦੀ ਡਿਊਟੀ ਹੁੰਦੀ ਹੈ ਕਿ ਉਹ ਪੈਨਸ਼ਨਰ ਦੇ ਘਰ ਜਾ ਕੇ ਤੇ ਇਸ ਦਾ ਕਾਰਨ ਪਤਾ ਕਰੇ, ਕਿਉਂਕਿ ਕਿਸੇ ਪੈਨਸ਼ਨਰ ਦੀ ਪੈਨਸ਼ਨ ਰੋਕ ਦਿੱਤੀ ਗਈ ਸੀ। ਇਸੇ ਕਰਕੇ ਹਾਈ ਕੋਰਟ ਨੇ ਇਹ ਵੀ ਆਰਡਰ ਕੀਤਾ ਹੈ ਕਿ ਇਸ ਬਾਰੇ ਬਕਾਏ ਦੀ ਪੇਮੈਂਟ ਜੋ ਹੈ ਉਹ 6% ਵਿਆਜ ਦੇ ਨਾਲ ਅਦਾ ਕੀਤੀ ਜਾਵੇ ਅਤੇ ਜੇਕਰ ਸਮੇਂ ਦੇ ਉੱਤੇ ਪੇਮੈਂਟ, ਇਹ 2 ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਸੀ ਪੇਮੈਂਟ ਵਾਸਤੇ, ਤੇ ਜੇਕਰ ਪੇਮੈਂਟ ਸਮੇਂ ਸਿਰ ਨਹੀਂ ਕੀਤੀ ਜਾਂਦੀ ਤਾਂ ਫਿਰ 18% ਇੰਟਰਸਟ ਦੇ ਨਾਲ ਸਾਰੀ ਅਦਾਇਗੀ ਕਰਨੀ ਹੋਵੇਗੀ। ਔਰ ਇਸ ਦੇ ਨਾਲ ਹੀ ਜੋ ਹਾਈ ਕੋਰਟ, ਕਰਨਾਟਕਾ ਹਾਈ ਕੋਰਟ ਹੈ, 1 ਲੱਖ ਰੁਪਏ ਦਾ ਫਾਈਨ ਵੀ ਜਿਹੜਾ ਹੈ ਇੰਪੋਜ਼ ਕੀਤਾ ਸੀ। ਤਾਂ ਇਹ ਜੋ ਹੈ ਇੱਕ ਜਜਮੈਂਟ ਪੈਨਸ਼ਨ ਲਈ ਬਹੁਤ ਹੀ ਮਹੱਤਵਪੂਰਨ ਹੈ। ਤਾਂ ਹੁਣ ਜੇਕਰ ਕਿਸੇ ਵੀ ਕਾਰਨ ਵਸ ਕੋਈ ਵੀ ਪੈਨਸ਼ਨ ਨਵੰਬਰ ਮਹੀਨੇ ਦੇ ਵਿੱਚ ਲਾਈਫ ਸਰਟੀਫਿਕੇਟ ਸਬਮਿਟ ਨਹੀਂ ਕਰਵਾ ਪਾਉਂਦਾ, ਤਾਂ ਇਹਦਾ ਕਾਰਨ ਜਾਣਨਾ ਅਤੇ ਲਾਈਫ ਸਰਟੀਫਿਕੇਟ ਪ੍ਰਾਪਤ ਕਰਨ ਦੇ ਲਈ ਜ਼ਿੰਮੇਵਾਰੀ ਸੰਬੰਧਿਤ ਬੈਂਕ ਦੀ ਹੋਵੇਗੀ ਅਤੇ ਪੈਨਸ਼ਨਰ ਦੀ ਮਦਦ ਜਿਹੜੀ ਕਿ ਆਏਗੀ ਨਹੀਂ ਰੋਕ ਸਕੇਗਾ, ਜੋ ਕਿ ਇੱਕ ਚੰਗਾ ਫੈਸਲਾ ਹੈ ਤੇ ਇਸ ਨੂੰ ਬੈਂਕਾਂ ਦੁਆਰਾ ਮੰਨਿਆ ਜਾਣਾ ਵੀ ਜਿਹੜਾ ਅਨਿਵਾਰਯ ਹੈ, ਇਹ ਬਹੁਤ ਹੀ ਜ਼ਰੂਰੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਾਰੇ ਹੀ ਬੈਂਕ ਜਿਹੜੇ ਇਸ ਮਹੱਤਵਪੂਰਨ ਫੈਸਲੇ ਨੂੰ ਫੋਲੋ ਕਰਦੇ ਹੋਏ ਇਸ ਦੇ ਉੱਤੇ ਪ੍ਰੈਕਟੀਕਲੀ ਫੋਲੋ ਕਰਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।